ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ, ਉਹ ਬਕਾਇਦਾ ਡਿਊਟੀਆਂ ਲਾਉਂਦੀ ਹੈ ਰਾਗੀ ਸਿੰਘਾਂ ਦੀਆਂ ਕਿ ਜਾ ਕੇ ਸਵਰਨ ਘੋਟਣੇ ਉਸ ਬੁੱਚੜ ਦੀ ਅੰਤਮ ਅਰਦਾਸ ਮੌਕੇ ਤੁਸੀਂ ਕੀਰਤਨ ਕਰਨਾ ਹੈ ਜੀ। ਅਵਤਾਰ ਸਿੰਘ ਮੱਕੜ ਇਸ ਦੁਨੀਆ ਦੇ ਵਿੱਚ ਭਾਵੇਂ ਨਹੀਂ ਰਹੇ ਤੇ ਪਰ ਉਹ ਜਿਹੜੀ ਵੀਡੀਓ ਦੇ ਵਿੱਚ ਬੜਾ ਸਾਫ਼ ਕਹਿ ਰਹੇ ਨੇ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਐਸਜੀਪੀਸੀ ਵੱਲੋਂ ਕੋਈ ਕੀਰਤਨ ਕਰਨ ਕਿਉਂ ਨਹੀਂ ਗਿਆ, ਤਾਂ ਉਹ ਕਹਿੰਦੇ ਨੇ
ਹੂੰ ਹੂੰ
ਬਾਕੀ ਜੇ ਰੋਕਿਆ ਹੁੰਦਾ ਤਾਂ ਫਿਰ ਉਹ ਚਾਰ ਜਥੇ ਜਿਹੜੇ ਜ- ਜਲੰਧਰੋਂ ਗਏ, ਉਹ ਕਿਵੇਂ ਚਲੇ ਜਾਂਦੇ?
ਇਹ ਕੈਸੀ ਪੁਲਿਸ ਸੀਗੀ। ਮੈਂ ਕਹਿੰਦਾ ਪੁਲਿਸ ਦੀ ਵਰਦੀ ਛੁਪੇ ਹੋਏ ਇਹ ਬਦਮਾਸ਼ ਸੀਗੇ, ਗੁੰਡੇ ਸੀ, ਜਿਨ੍ਹਾਂ ਨੇ ਪੂਰੀ ਸਰਕਾਰੀ ਸ਼ਹਿ ਦੇ ਉੱਪਰ ਬਦਮਾਸ਼ੀ ਕੀਤੀ ਹੈ, ਆਤੰਕ ਮਚਾਇਆ ਪੰਜਾਬ ਦੀ ਧਰਤੀ ਤੇ, ਤੇ ਕਿੰਨੇ ਸਾਡਿਆਂ ਮਾਵਾਂ ਦੇ ਕੁੱਖਾਂ ਨੂੰ, ਮਾਵਾਂ ਦੀਆਂ ਗੋਦੀਆਂ ਨੂੰ ਸੁੰਨਿਆ ਕੀਤਾ, ਕਿੰਨੀਆਂ ਭੈਣਾਂ ਦੇ ਸੁਹਾਗ ਉਜਾੜੇ ਨੇ।
ਹੂੰ
ਮਾਝੇ ਇਲਾਕੇ ਦੇ ਵਿੱਚ ਤਾਂ ਐਡਾ ਬੁਰਾ ਹਾਲ ਕੀਤਾ ਸੀ ਕਿ ਕਈ ਕਈ ਮਹੀਨੇ ਬਰਾਤਾਂ ਨਹੀਂ ਸੀ ਚੜੀਆਂ।
ਇਹ ਜ਼ਿਕਰ ਕੀਤਾ ਕਿ ਭਗਵੰਤ ਸਰਕਾਰ ਤੋਂ ਉਮੀਦਾਂ ਨੇ, ਇਸ ਸਰਕਾਰ ਨੂੰ ਬਣਿਆ ਵੀ ਤਾਂ ਦੋ ਸਾਲ ਦੇ ਲਗਭਗ ਹੋ ਚੁੱਕੇ ਨੇ। ਬੇਅਦਬੀ ਦੇ ਮਸਲੇ ਦੇ ਉੱਪਰ ਇਹਨਾਂ ਨੇ ਕਾਫੀ ਜ਼ਿਆਦਾ ਗੱਲਬਾਤ ਕੀਤੀ ਸੀ, ਪਰ ਨਤੀਜਾ ਤਾਂ ਕੋਈ ਵੀ ਨਹੀਂ ਦਿਸ ਰਿਹਾ ਹੈਗਾ।
ਹਾਂ ਨਹੀਂ ਵੀ।
ਕਿਤੇ ਅਜਿਹਾ ਤਾਂ ਨਹੀਂ ਵੀ ਹਰ ਪੱਖ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾ ਰਿਹਾ ਹੋਵੇ, ਜਿਸ ਨੂੰ ਕੁਛ ਨਹੀਂ ਵੀ ਪਤਾ ਹੈਗਾ ਉਹ ਵੀ ਉਸ ਦੇ ਖਿਲਾਫ ਹੀ ਪ੍ਰਚਾਰ ਕਰੀ ਜਾ ਰਿਹਾ।
ਹੈਲੋ। ਹਾਂਜੀ
ਹਾਂਜੀ, ਭਾਈ ਹਰਜਿੰਦਰ ਸਿੰਘ ਮਾਝੀ ਉਹਨਾਂ ਨਾਲ ਗੱਲ ਹੋ ਰਹੀ ਹੈ ਜੀ?
ਹਾਂਜੀ
ਜੀ ਸਿੰਘ ਸਾਹਿਬ, SP Media Punjab ਤੋਂ ਮੈਂ ਸਾਹਿਬ ਸਿੰਘ ਵਿਰਕ ਗੱਲ ਕਰ ਰਿਹਾ ਵਾਂ ਤੇ ਥੋੜਾ ਸਮਾਂ ਚਾਹੀਦਾ ਸੀ ਜੀ।
ਜੀ, ਧੰਨਵਾਦ ਜੀ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ। ਭਾਈ ਸਾਹਿਬ, ਜਿਸ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਹੁਣਾਂ ਦੇ ਕਤਲ ਸੰਬੰਧੀ ਜਿਹੜੀ ਚਰਚਾ ਚੱਲ ਰਹੀ ਹੈ, ਇੱਕ ਪਾਸੇ ਐਸ ਜੀ ਪੀ ਸੀ ਹੈ, ਇੱਕ ਪਾਸੇ ਦੂਸਰੀਆਂ ਧਿਰਾਂ ਨੇ, ਤੁਸੀਂ ਇਸ ਸਾਰੇ ਜਿਹੜਾ ਵੀ ਇਹ ਗੱਲਬਾਤ ਹੋ ਰਹੀ ਹੈ ਕਿਵੇਂ ਵੇਖ ਰਹੇ ਹੋ?
ਜੀ ਦੇਖੋ ਵੀਰ ਜੀ, ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਸਨ,
ਜੀ
ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਜਿਸ ਤਰੀਕੇ ਨਾਲ ਬਣਾਇਆ ਗਿਆ, ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਖਾਸ ਤੌਰ ਤੇ ਮਾਝੇ ਇਲਾਕੇ ਦੇ ਵਿੱਚ ਕੇਪੀਐਸ ਗਿੱਲ ਐਂਡ ਬੇਅੰਤ ਸਿੰਘ ਦੀ ਜੁੰਡਲੀ ਨੇ, ਮੈਂ ਇਸ ਬੁੱਚੜ ਜੋੜੀ ਕਹੂੰਗਾ ਇਹਨਾਂ ਨੂੰ, ਬੁੱਚੜ ਜੋੜੀ ਨੇ ਬਹੁਤ ਵੱਡੇ ਪੱਧਰ ਤੇ ਸਾਡੇ ਬੇਕਸੂਰ ਸਿੱਖ ਨੌਜਵਾਨਾਂ ਦੇ ਖੂਨ ਨਾਲ ਹੋਲੀ ਖੇਡੀ ਹੈ।
ਹੂੰ
ਤਾਂ ਹੁਣ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੇਵ ਸਿੰਘ ਕੌਂਕੇ ਜੀ ਨੂੰ ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਗੁਪਤ ਅੰਗਾਂ ਤੇ ਠੁੱਡੇ ਤੱਕ ਮਾਰ ਕੇ ਲਹੂ ਲੁਹਾਨ ਕਰ ਦਿੱਤਾ ਗਿਆ, ਗੋਲੀ ਮਾਰ ਕੇ ਉਹਨਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਟੁਕੜੇ ਟੁਕੜੇ ਕਰਕੇ ਸਤਲੁਜ ਦੇ ਦਰਿਆ ਵਿੱਚ ਸੁੱਟ ਦਿੱਤੇ ਗਏ।
ਜੀ
ਜੇ ਸਾਡੇ ਅਕਾਲ ਤਖਤ ਦੇ ਜਥੇਦਾਰ ਨਾਲ ਆਹ ਹਾਲ ਕੀਤਾ ਤੇ ਆਮ ਜਿਹੜੇ ਸਾਡੇ ਨੌਜਵਾਨ ਸੀਗੇ ਉਹਨਾਂ ਦਾ ਕੀ ਹਾਲ ਕੀਤਾ ਹੋਊਗਾ, ਇਹ ਆਪਾਂ ਸੁਭਾਵਿਕ ਅੰਦਾਜ਼ਾ ਲਗਾ ਸਕਦੇ ਹਾਂ। ਤਾਂ ਇਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਮੈਨੀਫੈਸਟੋ ਦੇ ਵਿੱਚ ਸੰਨ ਉੱਨੀ ਸੌ ਸਤਾਨਵੇਂ ਦੀ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਬੇਕਸੂਰ ਸਿੱਖ ਨੌਜਵਾਨਾਂ ਨੂੰ ਰਿਹਾ ਕਰਾਂਗੇ ਤੇ ਜਿਹੜੇ ਦੋਸ਼ੀ ਪੁਲਿਸ ਅਧਿਕਾਰੀ ਨੇ ਉਹਨਾਂ ਤੇ ਸਖਤ ਕਾਰਵਾਈ ਹੋਊਗੀ। ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਸਮੇਤ ਬਾਕੀਆਂ ਦੇ ਉੱਤੇ ਵੀ ਸਖਤ ਕਾਰਵਾਈ ਦੀ ਗੱਲ ਹੋਈ ਸੀਗੀ, ਤਾਂ ਪਰ ਕਾਰਵਾਈ ਕੋਈ ਨਹੀਂ ਹੋਈ। ਜਾਂਚ ਟੀਮ ਟੀਮ ਜ਼ਰੂਰ ਬਣੀ ਤਿਵਾੜੀ ਸਾਹਿਬ ਦੀ ਅਗਵਾਈ ਦੇ ਹੇਠ, ਪਰ ਉਹ ਜਾਂਚ ਰਿਪੋਰਟ ਜਿਹੜੀ ਸੀਗੀ ਉਹ ਵੀ ਪ੍ਰਕਾਸ਼ ਸਿੰਘ ਬਾਦਲ ਨੇ ਦੱਬ ਕੇ ਰੱਖੀ ਲਗਾਤਾਰ। ਤਾਂ ਬੜੇ ਲੰਮੇ ਸਮੇਂ ਬਾਅਦ ਹਿਊਮਨ ਰਾਈਟਸ ਵੱਲੋਂ ਜਿਹੜਾ ਹੈਗਾ ਆਰਗੇਨਾਈਜੇਸ਼ਨ ਵੱਲੋਂ ਇਹ ਰਿਪੋਰਟ ਜਨਤਕ ਹੋਈ ਆ, ਜਿਹਦੇ ਵਿੱਚੋਂ ਬਹੁਤ ਸਾਰੇ ਖੁਲਾਸੇ ਹੋ ਰਹੇ ਨੇ। ਤੇ ਬੜੀ ਹੈਰਾਨਗੀ ਦੀ ਗੱਲ ਹੈ, ਜਦੋਂ ਇਹ ਰਿਪੋਰਟ ਹੁਣ ਜਨਤਕ ਹੋ ਗਈ ਤਾਂ ਬਾਦਲ ਗਰੁੱਪ ਦੇ ਜਿਹੜੇ ਬੀ ਕਲਾਸ ਦੇ ਲੀਡਰ ਹੈਗੇ ਨੇ, ਬੰਟੀ ਰੋਮਾਣਾ ਐਂਡ ਵਿਰਸਾ ਵਲਟੋਹਾ, ਇਹ ਸਭ ਕਹਿ ਰਹੇ ਨੇ ਕਿ ਇਹ ਰਿਪੋਰਟ ਜਿਹੜੀ ਹੈਗੀ ਆ ਇਹਦੇ ਚ ਦਮ ਹੀ ਨਹੀਂ ਸੀਗਾ ਕਿ ਬਾਦਲ ਸਾਹਿਬ ਕਾਰਵਾਈ ਕੀ ਕਰਦੇ, ਜਦੋਂ ਕਿ ਰਿਪੋਰਟ ਦੇ ਵਿੱਚ ਬੜਾ ਸਪਸ਼ਟ ਹੈਗਾ ਕਿ ਇਹ ਇੱਕ ਮੁਕਾਬਲਾ ਹੋਇਆ, ਝੂਠਾ ਮੁਕਾਬਲਾ ਹੋਇਆ। ਤਾਂ ਮਤਲਬ ਇਹ ਹੈ ਕਿ ਇਹ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਕਾਂਗਰਸ ਨੇ ਤਾਂ ਕਰਨਾ ਹੀ ਕੀ ਸੀਗਾ, ਉਹ ਤਾਂ ਚਲੋ ਹੈ ਹੀ ਦੋਸ਼ੀ, ਉਹਨਾਂ ਦੇ ਤਾਂ ਰਾਜ ਵਿੱਚ ਹੋਇਆ ਸੀ। ਜਿਹੜੇ ਪੰਥ ਦਾ ਮਖੌਟਾ ਪਹਿਨ ਕੇ ਇੱਥੇ ਪੰਥ ਦੀਆਂ ਵੋਟਾਂ ਬਟੋਰਦੇ ਰਹੇ, ਉਹ ਵੀ ਬੇਈਮਾਨ ਨਿਕਲੇ ਬੜੇ ਸਿਰੇ ਦੇ। ਪਿਛਲੇ ਦਿਨੀ ਸੁਖਬੀਰ ਸਿੰਘ ਬਾਦਲ ਨੇ ਉੱਥੇ ਮਾਫੀ ਦਾ ਢੋਂਗ ਰਚਿਆ ਅਕਾਲ ਤਖਤ ਸਾਹਿਬ ਦੇ ਨੇੜੇ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਵਿਖੇ। ਤਾਂ ਉੱਥੇ ਮੈਂ ਪੁੱਛਣਾ ਚਾਹੁੰਦਾ ਸੁਖਬੀਰ ਸਿੰਘ ਬਾਦਲ ਨੂੰ ਤੁਹਾਡੇ ਮਾਧਿਅਮ ਰਾਹੀਂ ਕਿ ਹੁਣ ਮਾਫੀ ਕਿਹੜੀ ਕਿਹੜੀ ਗੱਲ ਦੀ ਮੰਗੋਗੇ? ਆਹ ਭਾਈ ਗੁਰਦੇਵ ਸਿੰਘ ਕੌਂਕੇ ਦੇ ਮਸਲੇ ਦੇ ਉੱਤੇ ਕੀ ਕੀ ਤੁਸੀਂ ਕੀਤਾ ਹੈਗਾ, ਉਹ ਸਾਰਾ ਕੁਝ ਸਾਹਮਣੇ ਆ ਗਿਆ। ਤਾਂ ਇਹਦੇ ਨਾਲ ਨਾਲ
ਜਿਹੜੀ ਪਿਛਲੇ ਦਿਨੀ ਬੰਟੀ ਰੋਮਾਣਾ ਹੋਣਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਗੱਲਬਾਤ ਦੱਸੀ ਹੈ, ਉਹਨਾਂ ਨੇ ਤਸਵੀਰਾਂ ਵੀ ਵਿਖਾਈਆਂ ਨੇ ਵੱਡੇ ਬਾਦਲ ਸਾਹਿਬ ਉਹਨਾਂ ਦੀਆਂ, ਜਿਨ੍ਹਾਂ ਨੇ ਉਸ ਟਾਈਮ ਧਰਨਾ ਵੀ ਦਿੱਤਾ ਬਕਾਇਦਾ।
ਜੀ ਦੇਖੋ, ਇਹੀ ਤਾਂ ਬਾਦਲ ਦੀ ਜਿਹੜੀ ਨੀਤੀ ਸੀਗੀ ਵੱਡੇ ਬਾਦਲ ਦੀ, ਉਹ ਇਹੀ ਸੀ ਕਿ ਇੱਕ ਪਾਸੇ ਉਹ ਸਾਡੇ ਖਾੜਕੂ ਸਿੰਘਾਂ ਦੇ ਭੋਗਾਂ ਤੇ ਵੀ ਜਾਂਦਾ ਸੀਗਾ ਤੇ ਦੂਜੇ ਪਾਸੇ ਅੰਦਰੋਂ ਅੰਦਰੀ ਸੈਟਿੰਗ ਵੀ ਰੱਖਦਾ ਸੀ ਜਿਹੜੇ ਵਿਰੋਧੀ ਸੀਗੇ ਉਹਨਾਂ ਨਾਲ। ਤਾਂ ਇਸ ਕਰਕੇ ਫੋਟੋਆਂ ਧਰਨੇ ਤੇ ਹੋਣੀਆਂ ਦੇ ਨਾਲ ਇਹ ਦੁੱਧ ਧੋਤੇ ਨਹੀਂ ਹੋ ਜਾਂਦੇ। ਇਹਨਾਂ ਨੇ ਕਿਉਂ ਨਹੀਂ ਜੀ ਕਾਰਵਾਈ ਕੀਤੀ? ਤੁਸੀਂ ਦੇਖੋ ਸਤਾਨਵੇਂ ਦੀ ਇਲੈਕਸ਼ਨ ਤੋਂ ਪਹਿਲਾਂ ਚੋਣ ਮੈਨੀਫੈਸਟੋ ਦੇ ਵਿੱਚ ਇਹ ਜ਼ਿਕਰ ਕਰਦੇ ਨੇ ਕਿ ਅਸੀਂ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਕਾਰਵਾਈ ਕਰਾਂਗੇ, ਪਰ ਸਵਰਨ ਘੋਟਣੇ ਨੂੰ ਤਾਂ ਇਹਨਾਂ ਨੇ ਸਾਂਭ ਕੇ ਰੱਖਿਆ, ਉਹਦਾ ਬਾਲ ਵਿੰਗਾ ਨਹੀਂ ਇਹਨਾਂ ਨੇ ਹੋਣ ਦਿੱਤਾ ਜਿਉਂਦੇ ਜੀ। ਔਰ ਇਹਦੇ ਨਾਲ ਨਾਲ ਮੈਂ ਇਸ ਤੋਂ ਵੀ ਅਗਲੀ ਗੱਲ ਕਰਦਾ, ਕੌਣ ਭੁੱਲਿਆ ਡੀਜੀਪੀ ਬਣਾਇਆ ਸੁਮੇਧ ਸੈਣੀ ਬੁੱਚੜ ਨੂੰ, ਤੇ ਇਜ਼ਾਰ ਆਲਮ, ਜਿਹਨੇ ਆਲਮ ਸੈਨਾ ਬਣਾ ਕੇ ਪੰਜਾਬ ਦੀ ਧਰਤੀ ਤੇ ਬੇਕਸੂਰ ਸਿੱਖਾਂ ਦਾ ਦੇ ਖੂਨ ਨਾਲ ਹੋਲੀ ਖੇਡੀ ਆ, ਉਹਨੂੰ ਸ਼੍ਰੋਮਣੀ ਅਕਾਲੀ ਦਲ ਦਾ ਮੀਤ ਪ੍ਰਧਾਨ ਬਣਾਤਾ ਸੀਗਾ। ਤਾਂ ਇਸ ਕਰਕੇ ਸਭ ਕੁਝ ਝੂਠ ਬੋਲ ਰਹੇ ਨੇ ਇਹ ਬੰਟੀ ਰੋਮਾਣਾ ਐਂਡ ਮਤਲਬ ਡਰਾਮੇ ਕਰ ਰਹੇ ਨੇ, ਇਹਨਾਂ ਦੇ ਡਰਾਮੇ ਕੋਈ ਨਹੀਂ ਚੱਲਣੇ। ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਨੇ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ, ਉਹ ਬਕਾਇਦਾ ਡਿਊਟੀਆਂ ਲਾਉਂਦੀ ਹੈ ਰਾਗੀ ਸਿੰਘਾਂ ਦੀਆਂ ਕਿ ਜਾ ਕੇ ਸਵਰਨ ਘੋਟਣੇ ਉਸ ਬੁੱਚੜ ਦੀ ਅੰਤਮ ਅਰਦਾਸ ਮੌਕੇ ਤੁਸੀਂ ਕੀਰਤਨ ਕਰਨਾ ਹੈ ਜੀ। ਇਹ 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 ਕਿਹੜੇ ਕਿਹੜੇ ਪਾਪ ਨੂੰ ਲੁਕਾਉਣਗੇ? ਇਹ ਸਭ ਕੁਝ ਜਗਜਾਰ ਹੋ ਚੁੱਕਿਆ।
ਨਹੀਂ ਸਿੰਘ ਸਾਹਿਬ, ਤੁਸੀਂ ਸਿੰਘ ਸਾਹਿਬ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ ਇੰਨੀ ਦਿਨੀ, ਜਿਸ ਦੇ ਵਿੱਚ ਅਵਤਾਰ ਸਿੰਘ ਮੱਕੜ ਉਹ ਕਹਿ ਰਹੇ ਨੇ ਕਿ ਜਿਹੜੇ ਰਾਗੀ ਸਿੰਘ ਨੇ ਉਹਨਾਂ ਦੀ ਆਪਣੀ ਮਰਜ਼ੀ ਸੀ, ਪਰ ਐਸ ਜੀ ਪੀ ਸੀ ਵੱਲੋਂ ਕੋਈ ਇਹੋ ਜਿਹਾ ਆਦੇਸ਼ ਜਾਰੀ ਨਹੀਂ ਕੀਤਾ ਗਿਆ। ਜਲੰਧਰ ਤੋਂ ਬਕਾਇਦਾ ਚਾਰ ਜਥੇ ਗਏ ਨੇ ਕੀਰਤਨ ਕਰਨ, ਜੇ ਰੋਕਿਆ ਹੁੰਦਾ ਫਿਰ ਉਹ ਕਿਉਂ ਜਾਂਦੇ?
ਦੇਖੋ, ਅਵਤਾਰ ਸਿੰਘ ਮੱਕੜ ਇਸ ਦੁਨੀਆ ਦੇ ਵਿੱਚ ਭਾਵੇਂ ਨਹੀਂ ਰਹੇ ਤੇ ਪਰ ਉਹ ਜਿਹੜੀ ਵੀਡੀਓ ਦੇ ਵਿੱਚ ਬੜਾ ਸਾਫ਼ ਕਹਿ ਰਹੇ ਨੇ, ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਐਸ ਜੀ ਪੀ ਸੀ ਵੱਲੋਂ ਕੋਈ ਕੀਰਤਨ ਕਰਨ ਕਿਉਂ ਨਹੀਂ ਗਿਆ, ਤਾਂ ਉਹ ਕਹਿੰਦੇ ਨੇ ਇਹ ਰਾਗੀ ਸਿੰਘਾਂ ਦਾ ਨਿੱਜੀ ਨਿੱਜੀ ਫੈਸਲਾ ਸੀ। ਇਹਦਾ ਮਤਲਬ ਬਲਦੇਵ ਸਿੰਘ ਵਡਾਲੇ ਹੋਰਾਂ ਨੇ ਜਿਹੜਾ ਫੈਸਲਾ ਲਿਆ ਕਿ ਮੈਂ ਇੱਥੇ ਅੰਤਮ ਅਰਦਾਸ ਮੌਕੇ ਕੀਰਤਨ ਨਹੀਂ ਕਰੂੰਗਾ, ਤਾਂ ਇਹ ਉਹਦਾ ਨਿੱਜੀ ਫੈਸਲਾ ਸੀ। ਤੇ ਕਹਿੰਦੇ ਜੇ ਸਾਡੇ ਵੱਲੋਂ ਰੋਕਿਆ ਹੁੰਦਾ ਤਾਂ ਜਲੰਧਰ ਦੇ ਕੀਰਤਨੀਏ ਸਿੰਘ ਕਿਵੇਂ ਜਾਂਦੇ ਕੀਰਤਨ ਕਰਨ? ਇਹਦਾ ਮਤਲਬ ਅਵਤਾਰ ਸਿੰਘ ਮੱਕੜ ਦੀ ਉਸ ਵੀਡੀਓ ਤੋਂ ਬੜਾ ਸਪਸ਼ਟ ਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਕਾਇਦਾ ਡਿਊਟੀ ਲਗਾਈ ਗਈ ਸੀ ਕਿ ਉੱਥੇ ਜਾ ਕੇ ਤੁਸੀਂ ਕੀਰਤਨ ਕਰਨਾ। ਜਿਹੜੇ ਰੂਪ ਸਿੰਘ ਸਕੱਤਰ ਰਹੇ ਨੇ, ਉਹ ਤਾਂ ਇੱਥੋਂ ਤੱਕ ਵੀ ਇਹ ਗੱਲਾਂ ਆ ਰਹੀਆਂ ਨੇ ਕਿ ਕਹਿੰਦੇ ਸੀ ਕੋਈ ਮਰਜ਼ੀ ਮਰਿਆ ਹੋਵੇ ਤੁਸੀਂ ਕੀ ਲੈਣਾ, ਤੁਹਾਡੀ ਡਿਊਟੀ ਲਾਤੀ, ਤੁਸੀਂ ਕੀਰਤਨ ਕਰਕੇ ਆਓ। ਤਾਂ ਬਕਾਇਦਾ ਉਹ ਚਿੱਠੀਆਂ ਜਨਤਕ ਹੋ ਰਹੀਆਂ ਨੇ ਜਿਹਦੇ ਵਿੱਚ ਇਹਨਾਂ ਨੇ ਡਿਊਟੀਆਂ ਲਾਈਆਂ ਹੋਈਆਂ ਨੇ। ਸੋ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਜਿਹੜੀ ਸਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਹੋਂਦ ਵਿੱਚ ਲਿਆਂਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅੱਜ ਉਹ ਪੰਥਕ ਸਿਧਾਂਤਾਂ ਦੇ ਉੱਤੇ ਡਟ ਕੇ ਪਹਿਰਾ ਦੇਣ ਦੀ ਥਾਂ ਤੇ ਸਿਰਫ ਇੱਕ ਪਰਿਵਾਰ ਦੀ ਰਾਜਨੀਤਿਕ ਇੱਛਾ ਦੇ ਮੁਤਾਬਕ ਸਾਰਾ ਕੰਮ ਕਰ ਰਹੀ ਆ ਤੇ ਉਹਦਾ ਡਟਵਾਂ ਵਿਰੋਧ ਪੂਰੀ ਦੁਨੀਆ ਦੇ ਵਿੱਚ ਹੋ ਰਿਹਾ। ਜਿਹੜਾ ਇਹਨਾਂ ਨੇ ਇਹ ਸਾਰੇ ਪਾਪ ਕੀਤੇ ਨੇ, ਹੁਣ ਇਹ ਐ ਧੋਤੇ ਤਾਂ ਨਹੀਂ ਜਾਂਦੇ ਤੇ ਇਹ ਇਹ ਸਵਰਨ ਘੋਟਣੇ ਵਰਗੇ ਬੰਦਿਆਂ ਦਾ ਇਹਨਾਂ ਲੋਕਾਂ ਨੇ ਪੱਖ ਪੂਰਿਆ ਜੀ। ਤੇ ਭਾਈ ਗੁਰਦੇਵ ਸਿੰਘ ਕੌਂਕੇ ਵਰਗੇ ਦਰਵੇਸ਼ ਬੰਦਿਆਂ ਦੇ ਉੱਤੇ ਜਿਹੜਾ ਕਹਿਰ ਢਾਇਆ ਗਿਆ, ਉਹ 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 ਉਹਦੀ ਬਣਦੀ ਜਿਹੜੀ ਸਜ਼ਾ ਜਿਨ੍ਹਾਂ ਨੂੰ ਦਿੱਤੀ ਜਾਣੀ ਚਾਹੀਦੀ ਸੀ, ਉਹ ਉਹਨਾਂ ਤੇ ਬਿਲਕੁਲ ਕਾਰਵਾਈ ਨਹੀਂ ਕੀਤੀ।
ਸਿੰਘ ਸਾਹਿਬ, ਭਾਈ ਕਾਂਕੇ ਜੇ ਬੇਸ਼ੱਕ ਉਹ ਕਾਰਜਕਾਰੀ ਜਥੇਦਾਰ ਸਨ, ਤੁਸੀਂ ਜਿਸ ਤਰ੍ਹਾਂ ਵਿਚਰਦੇ ਹੋ, ਜਿੰਨੀਆਂ ਵੀ ਸਿੱਖ ਰਹੁ ਰੀਤਾਂ ਨੇ ਜਾਂ ਜਿਸ ਤਰ੍ਹਾਂ ਦਾ ਵਿਧੀ ਵਿਧਾਨ ਬਣਿਆ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਂ ਐਸ ਜੀ ਪੀ ਸੀ ਇਹ ਸਿਰਮੌਰ ਸੰਸਥਾ ਹੈ ਸਿੱਖ ਪੰਥ ਦੀ, ਆਪਾਂ ਇੱਕ ਪਾਸੇ ਇਹ ਕਹਿੰਦੇ ਹਾਂ, ਇੱਕ ਜਥੇਦਾਰ ਨੂੰ ਪੁਲਿਸ ਦੁਆਰਾ ਚੁੱਕਿਆ ਹੋਵੇ ਤੇ ਕੀ ਜੇ ਅੱਜ ਦੇ ਸੰਦਰਭ 'ਚ ਵੇਖਿਆ ਜਾਵੇ ਅਜਿਹਾ ਕੁਝ ਹੋ ਜਾਂਦਾ ਹੈ ਕਿ ਐਸ ਜੀ ਪੀ ਸੀ ਜਾਂ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਹੈ ਜਾਂ ਹੋਰ ਸਿੱਖ ਜਥੇਬੰਦੀਆਂ ਨੇ, ਕੀ ਉਹ ਟਿਕ ਕੇ ਬੈਠ ਸਕਦੀਆਂ ਨੇ ਪੰਜ ਮਿੰਟ ਵੀ?
ਜੀ
ਲੱਗਦਾ ਇਸ ਤਰ੍ਹਾਂ?
ਦੇਖੋ, ਮੈਂ ਕਹਿੰਦਾ ਹਰ ਕਮਿਊਨਿਟੀ ਦਾ ਕੋਈ ਧਾਰਮਿਕ ਲੀਡਰ ਹੁੰਦਾ ਹੈ, ਤਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਡਾ ਇੱਕ ਧਾਰਮਿਕ ਲੀਡਰ ਹੈ, ਤੇ ਉਹਨੂੰ ਇਸ ਤਰੀਕੇ ਨਾਲ ਉਹਦੇ ਤੇ ਕਹਿਰ ਢਾਇਆ ਗਿਆ ਕਿ ਉਹ ਜਦੋਂ ਸਹਿਜ ਆਪਣਾ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀਗਾ, ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਕਰਨ ਗਏ ਹੈ, ਤੇ ਉੱਥੇ ਉਹਨਾਂ ਨੂੰ ਪੁੱਛਿਆ ਗਿਆ ਵੀ ਉਹਨਾਂ ਨੂੰ ਬਾਹਰ ਆਉਣ ਲਈ ਕਿਹਾ ਗਿਆ।
ਹੂੰ ਹੂੰ ਹੂੰ
ਉਹ ਕਥਾ ਤੋਂ ਬਾਅਦ ਆਪਣੇ ਘਰ ਆਏ ਤੇ ਉੱਥੋਂ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਗਏ ਨੇ।
ਹੂੰ
ਤੇ ਫਿਰ ਇਹ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਇੱਕ ਜਨਵਰੀ ਤੱਕ ਉਹਨਾਂ ਤੇ ਇੰਨਾ ਕਹਿਰ ਢਾਇਆ।
ਹੂੰ
ਦਰਸ਼ਨ ਸਿੰਘ ਹਠੂਰ ਜਿਹੜਾ ਉਸ ਮੌਕੇ ਕਾਂਸਟੇਬਲ ਹੈ, ਉਹ ਸਾਰੇ ਖੁਲਾਸੇ ਕਰ ਰਿਹਾ ਹੈ ਕਿ ਕਿਵੇਂ ਜਥੇਦਾਰ ਕੌਂਕੇ ਸਾਹਿਬ ਦੀ ਇੱਕ ਅੱਖ ਕੱਢ ਦਿੱਤੀ ਗਈ ਸੀ, ਕਿਵੇਂ ਉਹਦੇ ਖੂਨ ਨੁੱਚੜ ਰਿਹਾ ਸੀ, ਕੀ ਹਾਲਾਤ ਕੀਤੇ ਹੋਏ ਸੀ, ਔਰ ਇੱਥੋਂ ਤੱਕ ਫਿਰ ਉਹਨੂੰ ਉਹਦੇ ਗੋਲੀ ਮਾਰਨ ਤੋਂ ਬਾਅਦ ਟੋਟੇ ਟੋਟੇ ਕਰਕੇ ਕੰਨੀਆਂ ਪਿੰਡ ਹੈ ਉੱਥੇ ਨੇੜੇ ਸਤਲੁਜ ਦੇ ਦਰਿਆ ਦੇ ਵਿੱਚ ਸੁੱਟ ਦਿੱਤਾ ਗਿਆ।
ਹੂੰ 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 ਹੂੰ
ਤਾਂ ਇਸ ਤੋਂ ਦੁਖਦਾਇਕ ਗੱਲ ਕੀ ਹੋ ਸਕਦੀ ਹੈ? ਜਿੰਨੀਆਂ ਵੀ ਸਰਕਾਰਾਂ ਆਈਆਂ, ਭਾਵੇਂ ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣਿਆ ਜਾਂ ਫਿਰ ਬਾਦਲ ਬਣਿਆ, ਇਹਨਾਂ ਸਾਰਿਆਂ ਨੇ ਉਹ ਰਿਪੋਰਟ ਦੱਬ ਕੇ ਰੱਖੀ ਹੈ।
ਹੂੰ
ਮੈਂ ਕਹਿਣਾ ਇਹ ਚਾਹੁੰਦਾ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਸੋ ਇਹਨਾਂ ਨੂੰ ਇਹ ਖਾਸ ਤੌਰ ਤੇ ਹੁਣ ਇਹ ਬੇਨਤੀ ਕਰੂੰਗਾ ਕਿ ਇਹਨਾਂ ਨੂੰ ਇਹਦੇ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ
ਭਾਵੇਂ ਕਿ ਸਵਰਨ ਘੋਟਣੇ ਵਰਗੇ ਨਰਕਾਂ ਨੂੰ ਜਾ ਚੁੱਕੇ ਨੇ, ਪਰ ਇਹਦੇ ਬਾਵਜੂਦ ਬਹੁਤ ਸਾਰੇ ਉਸ ਮੌਕੇ ਦੇ ਪੁਲਿਸ ਅਧਿਕਾਰੀ ਹੈਗੇ ਨੇ ਜਿਹੜੇ ਇੱਥੇ ਮੌਜੂਦ ਨੇ, ਇਸ ਧਰਤੀ ਤੇ ਹੈਗੇ ਨੇ, ਤੇ ਉੱਥੇ ਉਹ ਮਤਲਬ ਜਿਹੜਾ ਹੈਗਾ ਇਹਨਾਂ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਇਹਨਾਂ ਤੇ ਇਹਨਾਂ ਦੇ ਸ਼ਿਕੰਜੇ ਕੱਸੇ ਜਾਣੇ ਚਾਹੀਦੇ ਨੇ। ਇਹ ਕੈਸੀ ਪੁਲਿਸ ਸੀਗੀ? ਮੈਂ ਕਹਿੰਦਾ ਪੁਲਿਸ ਦੀ ਵਰਦੀ ਛੁਪੇ ਹੋਏ ਇਹ ਬਦਮਾਸ਼ ਸੀਗੇ, ਗੁੰਡੇ ਸੀ, ਜਿਨ੍ਹਾਂ ਨੇ ਪੂਰੀ ਸਰਕਾਰੀ ਸ਼ਹਿ ਦੇ ਉੱਪਰ ਬਦਮਾਸ਼ੀ ਕੀਤੀ ਹੈ, ਆਤੰਕ ਮਚਾਇਆ ਪੰਜਾਬ ਦੀ ਧਰਤੀ ਤੇ, ਤੇ ਕਿੰਨੇ ਸਾਡਿਆਂ ਮਾਵਾਂ ਦੇ ਕੁੱਖਾਂ ਨੂੰ, ਮਾਵਾਂ ਦੀਆਂ ਗੋਦੀਆਂ ਨੂੰ ਸੁੰਨਿਆ ਕੀਤਾ, ਕਿੰਨੀਆਂ ਭੈਣਾਂ ਦੇ ਸੁਹਾਗ ਉਜਾੜੇ ਨੇ।
ਹੂੰ
ਮਾਝੇ ਇਲਾਕੇ ਦੇ ਵਿੱਚ ਤਾਂ ਐਡਾ ਬੁਰਾ ਹਾਲ ਕੀਤਾ ਸੀ ਕਿ ਕਈ ਕਈ ਮਹੀਨੇ ਬਰਾਤਾਂ ਨਹੀਂ ਸੀ ਚੜੀਆਂ। ਤਾਂ ਇਸ ਕਰਕੇ ਇਹ ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਾਰੀ ਜ਼ਿੰਮੇਵਾਰੀ ਹੁਣ ਭਗਵੰਤ ਮਾਨ ਸਰਕਾਰ ਦੀ ਹੈ ਜੀ।
ਨਹੀਂ ਸਿੰਘ ਜੀ ਸਿੰਘ ਸਾਹਿਬ, ਤੁਸੀਂ ਭਾਈ ਦਰਸ਼ਨ ਸਿੰਘ ਹਠੂਰ ਹੋਣਾ ਦਾ ਜ਼ਿਕਰ ਕਰਿਆ, ਪਰ ਬੰਟੀ ਰੋਮਾਣਾ ਹੋਰਾਂ ਨੇ ਜਿਹੜੀ ਇੱਕ ਜਿਹੜੀ ਪ੍ਰੈਸ ਕਾਨਫਰੰਸ ਦੌਰਾਨ ਗੱਲਬਾਤ ਕੀਤੀ, ਉਹਦੇ ਵਿੱਚ ਉਹ ਦਿਖਾ ਰਹੇ ਨੇ, ਉਹਨਾਂ ਨੇ ਇੱਕ ਪੰਜਾਬੀ ਦੇ ਮਸ਼ਹੂਰ ਅਖਬਾਰ ਦਾ ਵੀ ਜ਼ਿਕਰ ਕੀਤਾ ਜਿਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣੀ ਮੌਕੇ ਤੇ ਹੀ ਇਹ ਆਦੇਸ਼ ਦੇ ਰਹੇ ਨੇ ਕਿ ਦਰਸ਼ਨ ਸਿੰਘ ਹਠੂਰ ਜਿਹੜੇ ਨੇ ਉਹਨਾਂ ਦੀ ਸੁਰੱਖਿਆ ਵੀ ਯਕੀਨੀ ਬਣਾਈ ਜਾਵੇ ਤੇ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਦੀ ਜਾਂਚ ਵੀ ਹੋਵੇਗੀ।
ਜਾਂਚ ਹੋਵੇਗੀ, ਹੋ ਗਿਆ ਸੀ। ਬੀਪੀ ਤਿਵਾੜੀ ਹੋਰਾਂ ਨੇ ਜਦੋਂ ਜਾਂਚ ਸ਼ੁਰੂ ਕਰ ਦਿੱਤੀ ਸੀਗੀ, ਉਸ ਤੋਂ ਬਾਅਦ ਤਿਵਾੜੀ ਦੇ ਉੱਪਰ ਇੱਕ ਝੂਠਾ
ਹੂੰ
ਕੇਸ ਚਲਾਇਆ ਗਿਆ ਕਿ ਉਹਨੇ ਕਿਸੇ ਬੀਬੀ ਦੇ ਨਾਲ ਛੇੜਛਾੜ ਕਰ ਦਿੱਤੀ ਆ। ਉਹ ਜਿਹੜੀ ਛੇੜਛਾੜ ਵਾਲਾ ਇੱਕ ਝੂਠਾ ਡਰਾਮਾ ਰਚ ਕੇ ਅੱਸੀ ਹਜ਼ਾਰ ਰੁਪਈਆ ਉਸ ਲੜਕੀ ਨੂੰ ਦੇ ਕੇ, ਉਸ ਤੋਂ ਬਾਅਦ ਤਿਵਾੜੀ ਨੂੰ ਦੱਬਣ ਵਾਸਤੇ ਇਹਨਾਂ ਨੇ ਇਸ ਕੇਸ ਦੀ ਜਾਂਚ ਸੀਬੀਆਈ ਤੋਂ ਸ਼ੁਰੂ ਕਰਵਾ ਦਿੱਤੀ ਸੀਗੀ, ਤਾਂ ਜੋ ਤਿਵਾੜੀ ਆਪਣਾ ਜਿਹੜਾ ਤਿਵਾੜੀ ਦੀ ਰਿਪੋਰਟ ਦੇ ਵਿੱਚ ਢਿੱਲ ਹੈਗੀ ਆ, ਉਹਦੀਆਂ ਜੜ੍ਹਾਂ ਜੜ੍ਹਾਂ ਇੱਥੇ ਪਈਆਂ ਨੇ, ਕਿਉਂਕਿ ਉਹ ਉੱਥੇ ਉਹ ਉਹਦੇ ਤੇ ਸੀਬੀਆਈ ਦੀ ਜਾਂਚ ਸ਼ੁਰੂ ਕਰਵਾਤੀ ਝੂਠੀ ਮੁੱਠੀ, ਤਾਂ ਜੋ ਬੰਦਾ ਪ੍ਰੈਸ਼ਰ ਹੇਠ ਰਹੇ, ਉਹਨੂੰ ਚੁੱਪ ਕਰਾਉਣ ਦਾ ਇਹ ਹੀਲਾ ਸੀਗਾ।
ਹੂੰ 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 ਹੂੰ
ਤਾਂ ਇਸ ਕਰਕੇ ਇਹਨਾਂ ਨੇ ਬਹੁਤ ਪਾਪ ਕੀਤੇ ਹੋਏ ਨੇ। ਇਹਨਾਂ ਦਾ ਮੈਂ ਤਾਂ ਜੀ ਉੱਨੀ ਸੌ ਸੱਤਰ ਤੋਂ ਜਾਣਦਾ, ਉੱਨੀ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਇਕਹੱਤਰ ਤੱਕ ਪ੍ਰਕਾਸ਼ ਸਿੰਘ ਬਾਦਲ ਪਹਿਲੀ ਵਾਰ ਇੱਕ ਸਾਲ ਉਨਾਸੀ ਦਿਨ ਲਈ ਮੁੱਖ ਮੰਤਰੀ ਬਣਿਆ ਤੇ ਪੰਜਾਬ ਦੀ ਧਰਤੀ ਤੇ ਸਭ ਤੋਂ ਪਹਿਲਾ ਝੂਠਾ ਪੁਲਿਸ ਮੁਕਾਬਲਾ ਬਿਆਸੀ ਸਾਲਾ ਫਰੀਡਮ ਫਾਈਟਰ ਬਾਬਾ ਬੂਝਾ ਸਿੰਘ ਦਾ ਹੋਇਆ, ਨਗਰ ਪਿੰਡ ਫਿਲੌਰ ਦੇ ਨੇੜੇ, ਉੱਥੋਂ ਚੁੱਕ ਕੇ ਇਹਨਾਂ ਨੇ ਮਾਰਿਆ ਬੰਗੇ ਥਾਣੇ ਦੇ ਵਿੱਚ।
ਹੂੰ
ਸੋ ਇਹਨਾਂ ਨੇ ਬਹੁਤ ਵੱਡੇ ਪੱਧਰ ਤੇ ਪਾਪ ਕੀਤੇ ਹੋਏ ਨੇ ਤੇ ਇਹ ਹੁਣ ਸਾਰੀ ਕੌਮ ਨੂੰ ਪਤਾ ਲੱਗ ਸਕਿਆ। ਇਹ ਜੋ ਮਰਜ਼ੀ ਇਹ ਪਾਪੜ ਵੇਲੀ ਜਾਣ, ਝੂਠ ਬੋਲੀ ਜਾਣ, ਸਾਰੇ ਇਕੱਠੇ ਹੋ ਕੇ ਹੁਣ ਇਹਨਾਂ ਦੇ ਚੱਲਣੇ ਨਹੀਂ। ਸੋ ਸਾਰੀ ਕੌਮ ਜਿਹੜੀ ਹੈ ਜਾਗਰੂਕ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਹਰਜਿੰਦਰ ਸਿੰਘ ਧਾਮੀ, ਕਿੱਡੇ ਮਤਲਬ ਹੈਰਾਨੀਜਨਕ ਗੱਲ ਹੈ, ਮੈਂ ਦੱਸਣਾ ਚਾਹੁੰਦਾ, ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਘਟਨਾ ਵਾਪਰੀ, ਗੁਰਦੁਆਰਾ ਅਕਾਲ ਬੁੰਗਾ ਸਾਹਿਬ ਤੇ ਪੁਲਿਸ ਉੱਥੇ ਪਹੁੰਚੀ, ਗੋਲੀਆਂ ਚਲਾਈਆਂ। ਮੇਰੀ ਉਹਨਾਂ ਪੁਲਿਸ ਅਧਿਕਾਰੀਆਂ ਨਾਲ ਬਹਿਸ ਵੀ ਹੋਈ ਹੈ ਇੱਕ ਟੈਲੀਵਿਜ਼ਨ ਚੈਨਲ ਦੇ ਉੱਪਰ। ਉਹਨਾਂ ਨੂੰ ਮੈਂ ਪੁੱਛਿਆ ਸੀਗਾ ਵੀ ਸਵੇਰੇ ਸਾਜਰੇ ਜਾਣ ਦੀ ਕੀ ਲੋੜ ਸੀ, ਤਾਂ ਪਰ ਇਹਦੇ ਤੇ ਸ਼੍ਰੋਮਣੀ
ਨਹੀਂ, ਆਪਾਂ ਇੱਥੇ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਮੁੱਦੇ ਤੇ ਹੀ ਰਹੀਏ ਕਿਉਂਕਿ ਇਹ ਅਲੱਗ-ਅਲੱਗ ਮੁੱਦੇ ਨੇ। ਤੇ ਜੀ ਤੇ ਇਸ ਦੇ ਨਾਲ ਤੁਸੀਂ ਜ਼ਿਕਰ ਕੀਤਾ ਕਿ ਭਗਵੰਤ ਸਰਕਾਰ ਤੋਂ ਉਮੀਦਾਂ ਨੇ, ਇਸ ਸਰਕਾਰ ਨੂੰ ਬਣਿਆ ਵੀ ਤਾਂ ਦੋ ਸਾਲ ਦੇ ਲਗਭਗ ਹੋ ਚੁੱਕੇ ਨੇ।
ਜੀ
ਬੇਅਦਬੀ ਦੇ ਮਸਲੇ ਦੇ ਉੱਪਰ ਇਹਨਾਂ ਨੇ ਕਾਫੀ ਜ਼ਿਆਦਾ ਗੱਲਬਾਤ ਕੀਤੀ ਸੀ, ਪਰ ਨਤੀਜਾ ਤਾਂ ਕੋਈ ਵੀ ਨਹੀਂ ਦਿਸ ਰਿਹਾ ਹੈਗਾ।
ਹਾਂ ਨਹੀਂ ਵੀ
ਕਿਤੇ ਅਜਿਹਾ ਤਾਂ ਨਹੀਂ ਵੀ ਹਰ ਪੱਖ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜਾ ਰਿਹਾ ਹੋਵੇ, ਜਿਸ ਨੂੰ ਕੁਛ ਨਹੀਂ ਵੀ ਪਤਾ ਹੈਗਾ ਉਹ ਵੀ ਉਸ ਦੇ ਖਿਲਾਫ ਹੀ ਪ੍ਰਚਾਰ ਕਰੀ ਜਾ ਰਿਹਾ।
ਨਹੀਂ ਨਹੀਂ ਮੈਂ ਇਹ ਕਹਿਣਾ ਚਾਹੁੰਦਾ, ਮੈਨੂੰ ਭਗਵੰਤ ਮਾਨ ਸਰਕਾਰ ਤੋਂ ਉਮੀਦ ਕੋਈ ਨਹੀਂ, ਪਰ ਇਹਨਾਂ ਨੂੰ ਕਰਨਾ ਚਾਹੀਦਾ, ਕਰਨਾ ਤਾਂ ਇਹਨਾਂ ਨੂੰ ਚਾਹੀਦਾ ਨਾ।
ਹੂੰ
ਉਮੀਦਾਂ ਤਾਂ ਇਹਨਾਂ ਨੇ ਡੱਕਾ ਤੋੜਿਆ ਨਹੀਂ, ਕਿਸੇ ਨੇ ਵੀ ਨਹੀਂ ਤੋੜਿਆ।
ਹੂੰ
ਮੈਂ ਇਸ ਕਰਕੇ ਉਹਨਾਂ ਦੀ ਗੱਲ ਕਰ ਰਿਹਾ ਸੀ ਧਾਮੀ ਸਾਹਿਬ ਦੀ, ਕਿ ਤੁਸੀਂ ਦੇਖੋ ਉਹਦੇ 'ਚ ਕਹਿੰਦੇ ਨੇ ਗੋਲੀਆਂ ਚਲਾਈਆਂ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੋਸ਼ੀ ਹੈ।
ਹੂੰ
ਇਹਦਾ ਮਤਲਬ ਧਾਮੀ ਸਾਹਿਬ ਇਹ ਵੀ ਮੰਨ ਚੁੱਕੇ ਨੇ ਨਾ, ਇਹਦਾ ਮਤਲਬ ਇਹ ਹੈ ਕਿ ਦੋ ਹਜ਼ਾਰ ਪੰਦਰਾਂ 'ਚ ਜਿਹੜਾ ਕੋਟਕਪੂਰਾ ਬਹਿਬਲ ਕਲਾਂ ਗੋਲੀ ਚੱਲੀ ਹੈ, ਉਹਦੇ ਲਈ ਉਸ ਵੇਲੇ ਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਉਹ ਵੀ ਦੋਸ਼ੀ ਨੇ।
ਹੂੰ
ਇਹ ਤਾਂ ਸਾਫ਼ ਗੱਲ ਹੈਗੀ ਆ।
ਹੂੰ
ਤਾਂ ਹੁਣ ਜਿਹੜਾ ਭਾਈ ਗੁਰਦੇਵ ਸਿੰਘ ਕੌਂਕੇ ਦਾ ਮੁੱਦਾ ਹੈ, ਇਹ ਇਹਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਮੌਜੂਦਾ ਪੰਜਾਬ ਸਰਕਾਰ ਦੀ ਬਣਦੀ ਹੈ।
ਹੂੰ ਹੂੰ
ਤੇ ਇਹ ਜੇ ਕੰਮ ਕਰਨਗੇ ਚੰਗਾ, ਲੋਕ ਦੁਬਾਰਾ ਇਹਨਾਂ ਨੂੰ ਮੌਕਾ ਦੇਣਗੇ, ਨਹੀਂ ਤਾਂ ਵੇਖੋ ਕੈਪਟਨ ਦਾ ਕੀ ਹਾਲ ਹੋਇਆ, ਉਹ ਉਹ ਮਤਲਬ ਬਾਦਲਾਂ ਦਾ ਕੀ ਹਸ਼ਰ ਹੋਇਆ, ਉਹੀ ਹਸ਼ਰ ਇਹਨਾਂ ਦਾ ਹੋਊਗਾ ਜੀ।
ਜੀ ਤੇ ਪਿਛਲੇ ਜੀ ਜੀ ਪਿਛਲੇ ਦਿਨੀ ਭਾਈ ਕਾਉਂਕੇ ਹੁਣਾਂ ਦੇ ਜਿਹੜੇ ਬੇਟੇ ਨੇ ਸਰ ਭਾਈ ਹਰੀ ਸਿੰਘ ਜੀ, ਉਹਨਾਂ ਨੇ ਇੱਕ ਇੰਟਰਵਿਊ ਦੇ ਦੌਰਾਨ ਇਹ ਵੀ ਚਰਚਾ ਕੀਤੀ, ਕਹਿੰਦੇ ਜਿਸ ਦਿਨ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਜਿਹੜੇ ਥਾਣੇ ਦੇ ਸਿੱਧਵਾਂ ਦੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਸ ਕਮਰੇ ਦੇ ਵਿੱਚ ਅੱਜ ਤੱਕ ਵੀ ਕੋਈ ਬੰਦਾ ਐਂਟਰ ਨਹੀਂ ਹੁੰਦਾ, ਹੁਣ ਵੀ ਉਹ ਕਮਰਾ ਕਹਿੰਦੇ ਉਵੇਂ ਦੇ ਉਵੇਂ ਖੜਾ।
ਉਹ ਹਾਂਜੀ, ਉਹ ਉਹਨਾਂ ਦੇ ਬੇਟੇ ਸਰਦਾਰ ਹਰੀ ਸਿੰਘ ਹੋਰਾਂ ਨੇ ਜ਼ਿਕਰ ਕੀਤਾ ਹੈ, ਇੰਟਰਵਿਊ ਦੇ ਵਿੱਚ ਵੀ ਮੈਂ ਸੁਣਿਆ, ਜਿਹਦੇ ਵਿੱਚ ਉਹ ਕਹਿ ਰਹੇ ਨੇ ਕਿ ਉੱਥੇ ਕੋਈ ਬੰਦਾ ਅਜੇ ਤੱਕ ਸੌਂਦਾ ਨਹੀਂ ਹੈ। ਇਹਦੇ ਬਾਰੇ ਤਾਂ ਉਹੀ ਡਿਟੇਲ 'ਚ ਦੱਸ ਸਕਦੇ ਨੇ ਕਿ ਜਿਹੜੇ ਕਮਰੇ ਦੇ ਵਿੱਚ ਉਹਨਾਂ ਤੇ ਕਹਿਰ ਢਾਇਆ ਗਿਆ, ਤਸ਼ੱਦਦ ਹੋਇਆ ਤੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਉਸ ਕਮਰੇ 'ਚ ਅਜੇ ਤੱਕ ਵੀ ਕੋਈ ਨਹੀਂ ਸੌਂਦਾ।
ਹੂੰ ਹੂੰ
ਇਹ ਭਾਈ ਕੌਂਕੇ ਸਾਹਿਬ ਦੇ ਬੇਟੇ ਨੇ ਇਹ ਗੱਲ ਜਿਹੜੀ ਹੈ ਕਹੀ ਆ। ਸੋ ਮੈਂ ਤਾਂ ਹੁਣ ਇਹ ਬੇਨਤੀ ਕਰਦਾ ਸਾਰੀ ਕੌਮ ਨੂੰ ਇਕਮੁੱਠ ਹੋ ਕੇ ਸਾਨੂੰ ਡਟ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ।
ਹੂੰ ਹੂੰ
ਤੇ ਆਹ ਜਿਹੜੀਆਂ ਜਿਹੜੇ ਇਹ ਪੰਥ ਦੇ ਬਣੇ ਬੈਠੇ ਨੇ ਠੇਕੇਦਾਰ, ਇਹਨਾਂ ਦੇ ਮਖੌਟੇ ਸਾਰੇ ਲਹਿ ਚੁੱਕੇ ਨੇ ਤੇ ਇਹਨਾਂ ਦੀਆਂ ਹੁਣ ਝੂਠੀਆਂ ਮਾਫੀਆਂ, ਇਹਨਾਂ ਦੇ ਡਰਾਮਿਆਂ 'ਚ ਨਹੀਂ ਆਉਣਾ ਚਾਹੀਦਾ।
ਹੂੰ ਹੂੰ
ਇਹਨਾਂ ਨੂੰ ਲਾਹ ਕੇ ਮੱਖਣ 'ਚੋਂ ਵਾਲ ਵਾਂਗੂ ਪਰਾਂ ਸੁੱਟ ਕੇ ਨਵੀਂ ਲੀਡਰਸ਼ਿਪ ਜਿਹੜੀ ਗੁਰੂ ਗ੍ਰੰਥ ਗੁਰੂ ਪੰਥ ਨੂੰ ਸਮਰਪਿਤ ਹੋਵੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਜੀ।
ਹੂੰ ਹੂੰ ਇਹ ਥਾਣੇਦਾਰ ਸਤਪਾਲ ਸਿੰਘ ਗਿੱਲ, ਉਹ ਇੱਕ ਸੰਤ ਦਾ ਜ਼ਿਕਰ ਕਰਦੇ ਹੋਏ ਆਪਣੀ ਇੰਟਰਵਿਊ ਦੇ ਵਿੱਚ ਜਿਹੜੀ ਪਿਛਲੇ ਦਿਨੀ ਉਹਨਾਂ ਨੇ ਦਿੱਤੀ, ਉਹਦੇ ਵਿੱਚ ਕਹਿ ਰਹੇ ਨੇ ਕਿ ਉਸ ਸੰਤ ਨੇ ਬਕਾਇਦਾ ਇਹ ਕਿਹਾ ਸੀ ਕਿ ਜਿਹੜੇ ਬੇਅੰਤ ਸਿੰਘ ਮਰਹੂਮ ਮੁੱਖ ਮੰਤਰੀ ਸਨ ਪੰਜਾਬ ਦੇ, ਉਹਨਾਂ ਨੂੰ ਆਸ਼ੀਰਵਾਦ ਦਿੱਤਾ ਹੈ ਕਿ ਤੁਸੀਂ ਇਸ ਪੰਜਾਬ ਦੀ ਵਾਗਡੋਰ ਸੰਭਾਲੋਗੇ।
ਜੀ
ਤੇ ਇਸੇ ਤਰ੍ਹਾਂ ਹੀ ਜਦੋਂ ਭਾਈ ਗੁਰਦੇਵ ਸਿੰਘ ਕਾਉਂਕੇ ਹੋਣਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉੱਥੇ ਜਾ ਕੇ ਜਦੋਂ ਥਾਣੇ ਦੇ ਅੰਦਰ ਉਹਨਾਂ ਦੀ ਪਛਾਣ ਕਰਨ ਲਈ ਕਿਹਾ ਗਿਆ ਸੀ ਤੇ ਉਹ ਬਾਹਰ ਆਣ ਕੇ ਕੁਛ ਨਹੀਂ ਸਨ ਬੋਲੇ। ਇਹ ਕਿਸ ਤਰ੍ਹਾਂ ਲੱਗ ਰਿਹਾ? ਇੱਕ ਪਾਸੇ ਕਿਹਾ ਜਾ ਰਿਹਾ ਕਿ ਅਸੀਂ ਸਿੱਖ ਕੌਮ ਦੇ ਪ੍ਰਚਾਰਕ ਆਂਗੇ, ਆਪਣੇ ਧਰਮ ਵਾਸਤੇ ਦਿਨ ਰਾਤ ਲੱਗੇ ਹੋਏ ਆ, ਤੇ ਦੂਜੇ ਪਾਸੇ ਇਸ ਤਰ੍ਹਾਂ ਦਾ ਕਰਨਾ ਇਹ ਕਿਵੇਂ ਲੱਗ ਰਿਹਾ?
ਦੇਖੋ ਜੀ ਦੇਖੋ ਜਿਹੜਾ ਸੰਤ ਸ਼ਬਦ ਬਹੁਤ ਪਵਿੱਤਰ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਆਇਆ, ਪਰ ਮੈਨੂੰ ਨਹੀਂ ਪਤਾ ਹੁਣ ਤੁਸੀਂ ਇਹ ਕਿਹੜੇ ਸਰਕਾਰੀ ਸੰਤ ਦੀ ਗੱਲ ਕਰ ਰਹੇ ਹੋ।
ਹੂੰ ਹੂੰ
ਇਹੋ ਜਿਹੇ ਬਹੁਤ ਸਾਰੇ ਭੇੜੀਏ ਇੱਥੇ ਤੁਰੇ ਫਿਰਦੇ ਨੇ ਤੇ ਜਿਹੜੇ ਹਮੇਸ਼ਾ ਹੀ ਸਰਕਾਰ ਦੇ ਹੱਥ ਠੋਕੇ ਹੋ ਕੇ ਵਿਚਰਦੇ ਨੇ ਇਹ, ਤੇ ਇਹ ਸਰਕਾਰਾਂ ਤੋਂ ਇਹਨਾਂ ਨੇ ਗਨਮੈਨ ਲੈਣੇ ਹੁੰਦੇ ਨੇ, ਬੱਤੀਆਂ ਲੈਣ, ਲਾਲ ਬੱਤੀਆਂ ਦੀਆਂ ਗੱਡੀਆਂ ਲੈਣੀਆਂ ਹੁੰਦੀਆਂ ਨੇ, ਜਾਂ ਫਿਰ ਕਈਆਂ ਦੇ ਪਖੰਡੀਆਂ ਦੇ ਡੇਰੇ ਜਿਹੜੇ ਹੈਗੇ ਨੇ ਨਜਾਇਜ਼ ਪਾਏ ਹੋਏ ਨੇ, ਸਰਕਾਰੀ ਜ਼ਮੀਨਾਂ ਤੇ ਪਾਏ ਹੋਏ ਨੇ, ਇਹ ਸਰਕਾਰ ਖਿਲਾਫ ਚੂੰ ਨਹੀਂ ਕਰ ਸਕਦੇ, ਬਲਕਿ ਉਹਨਾਂ ਦੇ ਚਹੇਤੇ ਬਣ ਕੇ ਵਿਚਰਦੇ ਆ।
ਹੂੰ ਜੀ ਹੂੰ ਹੂੰ ਹੂੰ
ਸੋ ਇਹੋ ਜਿਹੇ ਜਿਹੜੇ ਪਖੰਡੀ ਨੇ, ਇਹਨਾਂ ਦੀ ਨਾ ਸਾਨੂੰ ਕੋਈ ਪਰਵਾਹ ਹੈ ਜੀ।
ਹੂੰ
ਤੇ ਇਸ ਕਿਸਮ ਦੇ ਲੋਕਾਂ ਨੂੰ ਹੁਣ ਸੰਗਤ ਬਹੁਤ ਜ਼ਿਆਦਾ ਸੁਚੇਤ ਹੋ ਗਈ ਤੇ ਇਹ ਇਹ ਇਹਨਾਂ ਨੂੰ ਪਛਾਣਦੀ ਹੈ ਚੰਗੀ ਤਰ੍ਹਾਂ ਜੀ।
ਜੀ। ਤੇ ਇੱਕ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਪਿਛਲੇ ਦਿਨੀ ਮਾਫੀ ਮੰਗੀ ਹੈ, ਉਹਦੇ ਉੱਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਆਪਣਾ ਕਮੈਂਟ ਦਿੱਤਾ। ਉਹ ਕਹਿੰਦੇ ਕਿ ਉਹ ਤੇ ਦਰਬਾਰ ਸਾਹਿਬ ਅਜਿਹਾ ਕੁਛ ਉਹਨਾਂ ਨੇ ਕੀਤਾ ਹੀ ਨਹੀਂ, ਨਾ ਉਹ ਆਏ ਨੇ, ਉਹ ਤੇ ਇੱਕ ਪਰਾਂ ਸਾਈਡ ਤੇ ਸੀ ਵੀ ਗੁਰਦੁਆਰੇ ਆਉਂਦੇ ਉੱਥੇ ਮਾਫੀ ਮੰਗਦੇ।
ਇਹ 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 ਤਰੀਕਾ ਹੀ ਗਲਤ ਹੈ, ਪ੍ਰੋਟੋਕਾਲ ਹੀ ਹੈ ਨਹੀਂ, ਕਿਉਂਕਿ ਇਸ ਤਰੀਕੇ ਨਾਲ ਨਹੀਂ ਹੁੰਦਾ। ਇਹ ਤਾਂ ਮੈਂ ਸਮਝਦਾ ਉਹਨਾਂ ਨੇ ਮਾਫੀ ਦੇ ਨਾਂ ਤੇ ਇੱਕ ਸਿਆਸੀ ਰੈਲੀ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਕਰਤੀ।
ਹੂੰ
ਕੱਲ ਨੂੰ ਕਾਂਗਰਸ ਪਾਰਟੀ ਉੱਥੇ ਜਾਂ ਕੋਈ ਹੋਰ ਪਾਰਟੀ ਅਖੰਡ ਪਾਠ ਸਾਹਿਬ ਕਰਾਊਗੀ, ਇਹਦਾ ਮਤਲਬ ਜਿਹੜੀਆਂ ਮਰਜ਼ੀ ਸਪੀਚਾਂ ਉੱਥੇ ਦੇਈ ਜਾਊਗਾ।
ਹੂੰ ਹੂੰ
ਇਹ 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 ਬਿਲਕੁਲ ਗਲਤ ਗੱਲ ਹੋਈ ਹੈ, ਇਹ ਤਰੀਕਾ ਠੀਕ ਨਹੀਂ ਹੈ ਜੀ।
ਜੀ
ਇਹ ਕੋਈ ਮਾਫੀ ਨਹੀਂ ਉਹਨਾਂ ਨੇ ਮੰਗੀ, ਉਹ ਸਿਰਫ ਢੋਂਗ ਰਚਿਆ ਤੇ ਉਹ ਉਹ ਸਾਰਾ ਗਲਤ ਹੈ, ਬਿਲਕੁਲ ਗਲਤ ਹੈ।
ਹੂੰ ਹੂੰ
ਉਹ ਤਾਂ ਹੀ ਕਰਕੇ ਕੌਮ ਪ੍ਰਵਾਨ ਨਹੀਂ ਕਰਦੀ। ਹੁਣ ਇੱਕ ਪਾਸੇ ਸੁਖਬੀਰ ਮਾਫੀਆਂ ਮੰਗੀ ਜਾਂਦਾ, ਉਹਦੇ ਚੇਲੇ ਚਾਟੜੇ ਬੰਟੀ ਰਮਾਣੇ ਹੋਰੀ ਉਹ ਕਹੀ ਜਾਂਦੇ ਨਹੀਂ ਜੀ ਆਹ ਕੌਂਕੇ ਵਾਲੀ ਮਸਲੇ ਦੇ ਉੱਤੇ, ਉਹ ਕਹੀ ਜਾਂਦੇ ਰਿਪੋਰਟ 'ਚ ਹੀ ਕਮੀ ਹੈ।
ਹੂੰ ਹੂੰ
ਤੇ ਇਸ ਕਰਕੇ ਇਹ ਜਿਹੜਾ ਇਹਨਾਂ ਦਾ ਡਬਲ ਸਟੈਂਡਰਡ ਹੈਗਾ, ਇਹ ਹੁਣ ਚੱਲਣਾ ਨਹੀਂ, ਕਿਉਂਕਿ ਹੁਣ ਸੰਗਤ ਬਹੁਤ ਜ਼ਿਆਦਾ ਜਾਗਰੂਕ ਹੈ, ਸੁਚੇਤ ਹੈ। ਅੱਗੇ ਝੂਠ ਬੋਲ ਜਾਂਦੇ ਸੀ, ਅੱਜ ਕੱਲ੍ਹ ਤਾਂ ਬੱਚੇ ਬੱਚੇ ਦੇ ਮੋਬਾਇਲ 'ਚ ਜਿਹੜੀਆਂ ਵੀਡੀਓ ਪਹੁੰਚ ਜਾਂਦੀਆਂ ਨੇ, ਵੀਰ ਸਾਹਿਬ ਸਿੰਘ ਜੀ ਤੁਹਾਨੂੰ ਪਤਾ ਹੀ ਹੈ ਸਾਰੀ ਗੱਲ ਦਾ।
ਹੂੰ ਹੂੰ ਜੀ
ਤਾਂ ਹੁਣ ਹੁਣ ਨਹੀਂ ਇਹਨਾਂ ਦੇ ਡਰਾਮੇ ਚੱਲਣੇ।
ਜੀ। ਸੋ ਇਹ ਸਨ ਭਾਈ ਹਰਜਿੰਦਰ ਸਿੰਘ ਮਾਝੀ, ਜਿਨ੍ਹਾਂ ਨੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਕੇਸ ਦੇ ਸੰਬੰਧੀ ਆਪਣੇ ਵਿਚਾਰ ਰੱਖੇ ਨੇ। ਭਾਈ ਸਾਹਿਬ ਜੀ, ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡਾ, ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਬੇਨਤੀ ਕਰੂੰਗਾ ਕਿ ਬਹੁਤ ਸੁਚੇਤ ਰੂਪ ਦੇ ਵਿੱਚ ਆਪਾਂ ਵਿਚਰੀਏ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜਾ ਕਿੱਥੇ ਕੀ ਹੋ ਰਿਹਾ।
ਜੀ ਹੂੰ
ਸਾਰੀ ਸੰਗਤ ਪੂਰਾ ਸਾਵਧਾਨਤਾ ਨਾਲ ਬਾਜ ਅੱਖ ਰੱਖੇ ਪੰਥ ਦੇ ਹਰ ਮਸਲੇ ਤੇ।
ਜੀ
ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।